ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ ਤੇ ਇੱਕ ਗੱਭਣ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਅੱਛਾ ਵੀਰੇ, ਵਧੀਆ ਬਾਈ।
ਹੋਰ ਠੀਕ ਹੋ ਜੀ? ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲਾ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਠੀਕ ਹੈ। ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਰਾਮਪੁਰਾ ਸ਼ਹਿਰ, ਇਧਰੋਂ ਸਲਾਬਪੁਰਾ ਬਾਈ।
ਮੋਬਾਈਲ ਨੰਬਰ ਬੋਲ।
90 239 76052।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਰਾਤ ਵੀਰੇ।
ਦੂਜਾ ਸੂਆ ਰਾਤ ਸੂਈ ਆ। ਜੇਰ ਪੈ ਗਈ ਬਾਈ?
ਹਾਂ ਹਾਂ, ਜੇਰ ਬਈ ਆ ਪਈ ਆ।
ਠੀਕ ਆ ਬਾਈ।
ਜੇਰ ਉਹਦੇ ਇੱਕ ਨੰਬਰ
ਜੇਰ ਬਾਈ ਬੱਠਲ ਦੇ ਵਿੱਚ ਰੱਖਿਓ। ਠੀਕ ਆ ਬਾਈ। ਬੱਚਾ ਕੀ ਆ ਬਾਈ?
ਮਗਰ ਬੱਚਾ ਆ ਬਈ।
ਬੱਚਾ ਦੇਤਾ। ਠੀਕ ਆ ਬਾਈ। ਕਿੰਨਾ ਬੋਲਾ ਕੱਢਿਆ ਬਾਈ ਇਹਦਾ?
ਬੋਲਾ ਇਹਦਾ 8-9 ਕਿਲੋ ਚੋਇਆ ਵੀਰੇ।
ਠੀਕ ਆ। ਕਿੰਨਾ ਕੁ ਦੁੱਧ ਦੇ ਦੂ
ਵੀਰੇ? ਪਲੂਨ ਦਾ 30 ਕਿਲੋ ਦੁੱਧ ਦਿੱਤਾ ਵਾ, ਰਿਕਾਰਡ ਆਪਣਾ।
ਆਰਡਰ ਬੜਾ ਚੰਗਾ ਹਨਾ ਬਾਈ।
ਹਾਂ,
ਆਰਡਰ ਦੀ ਕੁਆਲਿਟੀ ਦੇਖੋ ਬਾਈ, ਕਮਾਲ ਦਾ ਆਰਡਰ ਆ। ਕੱਲਾ ਕੱਲਾ ਥਣ, ਚਾਰੇ ਥਣ ਦਾ ਨਿਖੜਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ।
ਮੂਹਰੋਂ ਵੀ ਲੇਵਾ ਲੋ ਦਿਖਾ ਡਾਕਟਰ, ਬਹੁਤ ਜ਼ਿਆਦਾ ਠੰਡੀ ਸੀ ਲਾ, ਮੁੱਠੀ ਵਾਲਾ ਥਣ ਗਲਾ।
ਅੱਗੇ ਤੋਂ ਵੀ ਬਾਈ ਕਹਿੰਦਾ ਲੇਵਾ ਬਹੁਤ ਦਿਖਾਉਂਦੀ ਆ। ਸਹੀ ਗੱਲ ਆ। ਲੈ
ਵੱਡੀ ਵੱਡੀ ਵਾਲਾ ਕਹਿਣਾ ਤੇ ਵਜਨ ਫੁੱਲ ਆ ਵੀਰੇ, ਵੱਡੀ ਵੱਡੀ ਦਾ ਕੋਈ ਅੰਤ ਹੀ ਨਹੀਂ,
ਲੈ ਕੱਦ ਚੈੱਕ ਕਰੋ, ਬਰਾਬਰ ਖੜ ਜਾ ਬਾਈ। ਲੈ ਕੱਦ ਦਿਖਾ ਦਈਏ ਪਹਿਲਾਂ।
ਅੰਤ ਹੀ ਨਹੀਂ ਕੋਈ ਬਈ ਯਾਰ।
ਕੱਦ ਪੂਰਾ ਉੱਚਾ ਲੰਮਾ, ਜਿੰਨਾ ਕਹਿ ਲੋ ਫੁੱਲ ਵੱਡੇ ਕੱਦ ਦੀ ਆ, ਜਾਤ ਬਰੀਡ ਫੁੱਲ ਆ।
ਚੜਾਈ ਚੜੂਈ ਵਾਲੀ ਵੱਛੀ ਆ।
ਥਣ ਲੇਵਾ ਵੀ ਬਾਈ ਕਮਾਲ ਆ, ਆਰਡਰ ਬਹੁਤ ਚੰਗਾ ਹੈਗਾ।
ਹਾਂ ਬਈ, 32-33 ਕਿਲੋ ਖੁੱਲਾ ਦੁੱਧ ਦੇਣਾ ਐਤਕੀ ਗਰਮੀ ਕਰਕੇ, ਇਹ ਸਿਆਲ ਹੁੰਦੇ 37-38 ਕਿਲੋ ਵਾਲੀ ਵੈੜ ਆ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ? ਠੀਕ ਆ ਬਾਈ। ਦੁੱਧ ਬਾਈ ਚੰਗਾ ਪਾ ਦੂ, ਪਿਓਰ ਦੂਜਾ ਸੂਆ।
ਪਿਓਰ ਦੂਜਾ ਸੂਆ, ਲੰਬਾਈ ਲੰਬੂਈ ਬੱਚੀ ਕੋਈ ਅੰਤ ਹੀ ਨਹੀਂ, ਫੇਸ ਕੁਆਲਿਟੀ ਦੇ ਡਾਕਟਰ।
ਹਾਂ, ਫੇਸ ਬੜਾ ਪਿਆਰਾ ਬਾਈ। ਲੈ ਫੇਸ ਬੋਦੀ ਬਾਦੀ ਬਹੁਤ ਚੰਗੀ ਆ।
ਲੰਮੀ ਲੰਮੀ ਦਿਖਾ ਦੇ, ਬਹੁਤ ਲੰਮੀ ਵੈੜ ਆ।
ਹਾਂ, ਲੰਮੀ ਲੰਮੀ ਬਹੁਤ ਆ, ਕੱਦ ਬੈੱਡ ਲੈ, ਰਾਜੀ ਰੂਜੀ, ਢਾਂਚਾ ਢੁੰਚਾ ਫੁੱਲ ਚੰਗਾ।
ਅਗਲਾ ਕਹਿਣਾ ਪੂਰੀ ਵੱਡੀ ਵੈੜ ਆ ਵੀਰੇ ਯਾਰ।
ਹਾਂ ਸਹੀ ਗੱਲ ਆ। ਛੋਟੀ ਪਈ ਭੋਰਾ ਨਹੀਂ ਹੈਗੀ, ਐਵੇਂ ਨਹੀਂ ਹੈਗਾ ਵੀ ਵੀਡੀਓ 'ਚ ਵੱਡੀ ਦਿੰਦੀ ਆ ਜਾਂ ਊਂ ਛੋਟੀ ਹੋ।
ਹਾਂ,
ਫੁੱਲ ਵੱਡੇ ਕੱਦ ਦੀ ਆ, ਲੰਬੀ ਲਾਂਜੀ ਚੰਗੀ ਆ ਬਈ, ਫੇਸ ਬੜਾ ਪਿਆਰਾ, ਥਣ ਲੇਵਾ ਕਮਾਲ ਆ, ਦੁੱਧ ਦਾ ਰਿਕਾਰਡ ਵੀ ਚੰਗਾ। ਚੰਗੇ ਬੋਲੇ ਤੋਂ ਸਟਾਰਟ ਹੋਈ ਆ।
ਦੁੱਧ ਬਹੁਤ ਦੁੱਧ ਵਾਲੀ ਬੱਚੀ ਆ ਬਈ, ਨਿਕਲ ਦੀ ਟਾਈਮ ਹੋਈ ਆ ਇਹ ਜੀ।
ਹਾਂ, ਜੇਰ ਵੀ ਬਾਈ ਬੱਠਲ ਦੇ ਵਿੱਚ ਪਾਈ ਬੈਠਾ।
ਹਾਂ,
ਤੇ ਮੁੱਲ ਕੀ ਆ ਬਾਈ ਫਿਰ ਇਹਦਾ?
ਮੁੱਲ ਬਈ ਫੋਨ ਤੇ ਕਰਾਂ, ਜਮਾ ਜਾਇਜ਼ ਕਰਾਂਗੇ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਬੈਠ ਦੇ ਹਿਸਾਬ ਨਾਲ ਜਮਾ ਜਾਇਜ਼ ਕਰਾਂਗੇ। ਪਹਿਲਾਂ ਵੀ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ, ਹਨਾ। ਆਰਡਰ ਦੇਖੋ ਬਾਈ, ਕਮਾਲ ਦਾ ਆਰਡਰ ਹੈਗਾ।
ਮੁੱਲ ਤਾਂ ਬਈ ਅਪਲੋਦੀ ਬੜਾ ਪਿਆ ਕਹਿੰਦਾ, ਇੰਨੇ ਜਾਇਜ਼ ਹੁੰਦੇ ਆ।
ਸ਼ਾਮ ਨੂੰ ਦੇਖੋ ਆਰਡਰ ਦੀ ਕੁਆਲਿਟੀ ਨੇ ਹੋਰ ਵੀ ਵਧੀਆ ਤਿਆਰ ਕਰ ਲੈਣੀ ਹੈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਲੱਗਿਆ।
ਲੇਵੇ ਦੇ ਐ ਨਹੀਂ ਫਿੱਟ ਲੇਵੇ ਟੁੱਟਵਾਂ ਲੇਵਾ ਨਹੀਂ ਬਈ, ਬਾਲੀ ਨਹੀਂ ਆਏ ਚੰਗੇ ਵੀ, ਧਾਰਾ ਮਾਰ ਕੇ ਦਿਖਾਵਾਂਗੇ।
ਚਵਾਈ ਕਿਵੇਂ ਆ ਬਾਈ? ਚਵਾਈ ਚੂਈ ਚੰਗੀ ਹੋ?
ਠੰਡੀ ਸੀ ਆ ਦੋਨੇ ਪਾਸੇ ਬਈ ਯਾਰ, ਚਵਾਈ ਚੂਈ ਦਾ ਕੋਈ ਚੱਕਰ ਨਹੀਂ,
ਸਹੀ। ਲੈ ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਨਹੀਂ। ਚਵਾਈ ਬੜੀ ਚੰਗੀ ਹੈ ਨਾ।
ਬਹੁਤ ਚੰਗੇ। ਆਪਾਂ ਚਵਾਈ ਮਾਰ ਧਾਰਾ ਮਾਰ ਕੇ ਦਿਖਾਉਣੇ ਆ।
ਬਹੁਤ ਚੰਗੀ। ਇਧਰੋਂ ਵੀ ਬਈ ਲੇਵਾ ਲੂਵਾ ਕਮਾਲ ਵਾਲਾ।
ਹਾਂ
ਸਹੀ ਗੱਲ ਆ। ਨਿਆਣਾ ਪਾਉਣਾ ਪਾਲਾ ਹਨਾ ਬਈ, ਨਹੀਂ ਪਾਉਣਾ ਨਾ।
ਬਾਈ, ਪਾ ਨਾਲ ਕਹਿੰਦਾ ਨਿਆਣਾ ਨਹੀਂ ਪਾਉਂਦੇ, ਪਤਾ ਨਹੀਂ ਯਾਰ ਉਹ ਕਹੀ ਜਾਂਦੇ ਬਾਅਦ ਚੋਂ।
ਸਹੀ ਗੱਲ ਆ ਬਈ। ਨਿਆਣਾ ਪਾ ਲਵੇ, ਗਊ ਦੇ ਮੱਛਰ ਮੱਖੀ ਹੁੰਦੀ ਹੁਣ ਬਈ ਹਨਾ। ਤੇ ਬਾਕੀ ਚਵਾਈ ਚੂਈ ਦਿਖਾਉਂਦੇ ਆ ਬਾਈ ਕਹਿੰਦਾ ਨੰਬਰ 1 ਆ ਚਵਾਈ। ਸਹੀ ਗੱਲ ਆ, ਚਵਾਈ ਬਹੁਤ ਚੰਗੀ ਆ ਨਾ।
ਚਵਾਈ ਚੂਈ ਤਾਂ ਬਈ ਗੱਲ ਹੀ ਮੁਕਾ ਦੇ, ਹੱਥਾਂ ਲਾਵੇ ਬਾਈ ਦੁੱਧ ਵਾਲੀ ਰਿਕਾਰਡ ਐ ਨਹੀਂ ਵੀ ਕਹਿਣ ਦਾ ਨਹੀਂਗਾ, ਦੇਣਾ ਬੱਚੀ ਨੇ ਇੰਨਾ ਦੁੱਧ।
ਸਹੀ ਗੱਲ ਆ ਬਾਈ।
ਚਵਾਈ ਤਾਂ ਇੰਨੀ ਲੱਗੀ ਹੋਆ, ਗੱਲਾਂ ਹੀ ਛੱਡ ਦੇ ਬਈ ਚੰਗੀ।
ਲੈ ਪਿਛਲੇ ਥਣਾਂ 'ਚ ਵੀ ਚੈੱਕ ਕਰ ਲਓ, ਚਵਾਈ ਚੂਈ ਬਹੁਤ ਚੰਗੀ ਹੈਗੀ।
ਮੁੱਠੀ ਦਾ ਥਣ ਗੁਲਾਬੀ ਥਣ ਆ ਬਾਈ ਯਾਰ, ਵੱਡੀ ਵਹਿੜ ਆ ਦੁੱਧ ਵਾਲੀ।
ਸਹੀ ਗੱਲ ਆ ਬਈ, ਵੱਡੀ ਵੈੜ ਆ, ਥਣ ਲੇਵਾ ਕਮਾਲ ਆ, ਚਵਾਈ ਬਹੁਤ ਚੰਗੀ।
ਪੈਰਾਂ ਪੂਰਾਂ ਦੀ ਦੇ ਡਾਕਟਰ, ਆਏ ਨਹੀਂ ਵੀ ਪੈਰਾਂ ਪੂਰਾਂ ਦੀ ਗੱਲ, ਤੂੰ ਬੈਠ ਪੈਰਾਂ ਦੀ ਵੀ ਖੜਮੇ ਪੈਰਾਂ ਦੀ ਐ।
ਥਣ ਦੇਖੋ ਬਈ, ਜਿਵੇਂ ਮਿਣ ਕੇ ਲਾਏ ਹੁੰਦੇ ਆ ਨਾ ਪੂਰੇ ਵਧੀਆ ਵਿੱਥੀ ਤੇ ਥਣ, ਕੱਲਾ ਕੱਲਾ ਥਣ, ਅਡਰ ਵੀ ਬਹੁਤ ਚੰਗਾ, ਕਮਾਲ ਦਾ।
ਹਾਂ, ਪਹਿਲਾਂ ਕਹਿ ਹੁੰਦਾ ਵੀ 32 33 ਕਿਲੋ ਰਿਕਾਰਡ ਕਿਤੇ ਨਿਕਲਦੀ ਇਹ ਜਿਹੇ ਜਾਨਵਰ ਬਾਈ। ਲੈ ਲੇਵਾ ਦੇ ਮਗਰ ਮੂਹਰਲਾ ਬਾਈ,
ਸਹੀ ਗੱਲ ਆ। ਅਡਰ ਦੇਖੋ, ਫਿਕਸ ਅਡਰ ਆ, ਕੋਈ ਲਮਕਮਾ ਨਹੀਂ, ਕੋਈ ਟੁੱਟਮਾ ਨਹੀਂਗਾ ਬਈ, ਫਿਕਸ ਅਡਰ ਦੀ ਆ, ਪ੍ਰੋਬਲਮ ਬਹੁਤ ਘੱਟ ਆਊਗੀ ਤੇ ਦੁੱਧ ਵਾਕਈ ਚੰਗਾ ਪਾ ਦੂ, ਕਿਉਂ ਕੱਦ ਵੱਡ ਅਡਰ ਉਡਰ ਤੇ ਸੂਈ ਸਵਾਈ ਜੇਰ ਬਾਈ ਬੱਠਲ ਚ ਬਾਈ ਬੈਠਾ।
ਲਮਕਣਾ ਨਹੀਂ ਆ।
ਮੁੱਲ ਫੋਨ ਤੇ ਹੋਊ, ਮੁੱਲ ਜਾਇਜ਼ ਹੋਊ। ਅੱਗੇ ਵੀਰੇ 2 ਨੰਬਰ ਕਿਹੜਾ ਸੂਆ?
ਇਹ ਵੀਰੇ 6 ਦਾ ਦੂਜਾ ਸੂਆ ਵਹਿੜੀ ਇਹ ਆ, 20 ਕਿਲੋ ਦਾ ਦੁੱਧ ਆ ਬਲੂਨ ਦਾ, ਦਿਨ ਲੈ ਜੂ 5-4।
ਦੂਜਾ ਸੂਆ ਮੂੰਹੋਂ ਛੇ ਦਾ। ਠੀਕ ਆ। ਅਡਰ ਦੀ ਕੁਆਲਿਟੀ ਬੜੀ ਚੰਗੀ ਆ, ਥਣ ਬਹੁਤ ਚੰਗਾ, ਕਮਾਲ ਦਾ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਇਹ ਕੈਮਰੇ ਤੋਂ ਡਰਦੇ ਥੋੜਾ, ਠੰਡੀ ਠੰਡੀ ਬਥੇਰੇ ਭਾਵੇਂ ਬੈਠਾ ਰਹੇ ਥੱਲੇ, ਘਰੋਂ ਨਹੀਂ ਸੀ ਕੱਢੀ ਵੀ ਉਹਨਾਂ ਦੀ।
ਹਾਂ, ਥੋੜਾ ਜਿਹਾ ਜੱਗ ਗਈ, ਕੋਈ ਚੱਕਰ ਨਹੀਂ। ਠੀਕ ਆ। ਕੱਦ ਵਿੱਡ ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਥਣ ਲੇਵਾ ਵੀ ਬੜਾ ਚੰਗਾ, ਕਮਾਲ ਦਾ ਥਣ ਲੱਗਿਆ ਲੈ।
ਸੋਹਣੀ ਸੋਹਣੀ ਬਹੁਤ ਆ ਬਈ ਬੈਠ ਲੈ।
ਫੇਸ ਬੜਾ ਪਿਆਰਾ।
ਦੁੱਧ ਇਹਨੂੰ 21-22 ਕਿਲੋ ਬਈ ਖੁੱਲਾ ਹੈ, ਦੇਖੀ ਪੂਰੇ ਕੱਦ ਵਾਲੀ ਤੇ ਵਜਨ ਵਾਲੀ ਬੈੜ ਆ।
ਠੀਕ ਆ। ਤੋਰਾ ਤਾਰਾ ਵੀ ਚੰਗਾ ਬਾਈ ਬੈਠ ਦਾ, ਕੱਦ ਵਿੱਡ ਠੀਕ ਆ, ਚੰਗੀ ਆ, ਸਮੀ ਭਲੀ ਆ ਬੈੜ, ਰਾਜੀ ਰੂਜੀ ਆ।
ਹਾਂ, ਪੂਰੇ ਕੱਦ ਵਾਲੀ ਜਾਨ ਵਾਲੀ ਬੈੜ ਆ ਲੇਵੇ ਵਾਲੀ ਬਈ।
ਹਾਂ, ਥਣ ਲੈ ਬਾਈ ਬੜਾ ਚੰਗਾ।
ਨਾੜਾ ਨੂੜਾ ਬਹੁਤ ਚੰਗਾ ਲੈ ਉੱਤੇ
ਨਾੜਾ ਨੂੜਾ ਪਿੱਛੇ ਤੋਂ ਅਡਰ ਦੇਖੋ ਲੈ ਬਾਈ, ਇਧਰੋਂ ਸਾਈਡ ਤੋਂ ਨਾੜਾ ਨੂੜਾ ਚੈੱਕ ਕਰੋ, ਕਮਾਲ ਦਾ ਅਡਰ ਆ ਬਾਈ, ਕੱਲਾ ਕੱਲਾ ਥਣ, ਤੋਰਾ ਤਾਰਾ ਬੈੜ ਦਾ ਬਹੁਤ ਚੰਗਾ ਗਾ। ਦੁੱਧ ਵਾਕਈ ਚੰਗਾ ਪਾ ਦੂਗੀ ਜਿਹੜੇ ਹਿਸਾਬ ਨਾਲ ਅਡਰ ਦੀ ਤਿਆਰੀ ਆ ਬਾਈ। ਬਾਕੀ ਹਜੇ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਅਡਰ ਦੀ ਕੁਆਲਿਟੀ ਨੇ ਹੋਰੇ ਵਧੀਆ ਬਣਾ ਲੈਣੀ। ਕੀ ਮੁੱਲ ਆ ਬਾਈ ਇਹਦਾ?
ਬਈ। ਮੁੱਲ ਇਹਦਾ ਵੀ ਫੋਨ ਤੇ ਕਰਾਂ, ਜਮਾ ਜਾਇਜ਼ ਕਰਾਂਗੇ ਯਾਰ ਮੁੱਲ ਤਾਂ ਜਮਾ ਜਾਇਜ਼ ਬਈ।
ਜਮਾ ਜਾਇਜ਼ ਕਰੋਗੇ? ਠੀਕ ਆ।
ਅੱਗੇ ਵੀ ਆਪਾਂ ਪਹਿਲੇ ਫੋਨ ਤੇ ਗਾਂਗਾ ਵੇਚੀ ਦੀਆਂ, ਇਹੋ ਜਿਹਾ ਮੁੱਲ ਹੀ ਕਰਨਾ।
ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਜਮਾ ਜਾਇਜ਼ ਰੱਖਾਂਗੇ।
ਹੂੰ।
ਠੀਕ ਆ ਬਾਈ, ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।